ਕਿਵੇਂ ਮਨਾਇਆ ਫਿਰ ਤੁਸੀਂ ਆਪਣਾ ਪਝੱਤਰਵਾਂ ਜਨਮ ਦਿਨ?
ਪਝੱਤਰਵਾਂ ਜਨਮ ਦਿਨ 'ਤੇ ਮੈਂ ਖੁਦ ਨੂੰ ਯਾਦ ਕੀਤਾ, ਆਪਣੇ ਆਪ ਨੂੰ ਰਿਵਾਜ ਦੇਖਿਆ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਬਚਪਨ ਕਿਸ ਕਿਸਮ ਦਾ ਬੀਤਿਆ, ਫਿਰ ਸਿੱਖਿਆ ਕਿਸ ਕਿਸਮ ਦੀ ਲਈ,
ਹੂੰ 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 ਹੂੰ
ਸਿੱਖਿਆ ਤੋਂ ਬਾਅਦ ਫਿਰ ਫੈਮਿਲੀ ਸਿਸਟਮ ਕਿਸ ਕਿਸਮ ਦਾ ਮਿਲਿਆ, ਅਤੇ ਫੈਮਿਲੀ ਸਿਸਟਮ ਤੋਂ ਬਾਅਦ ਇੰਨੇ ਸਾਲ ਜਿਉਣ ਦੇ ਵਿੱਚ ਐਂ ਲੱਗਿਆ ਵੀ ਪਤਾ ਨਹੀਂ ਇਹ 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 ਪਝੱਤਰ ਸਾਲ ਕਿਵੇਂ ਟੱਪ ਗਏ।
ਹੂੰ ਹੂੰ। ਨਹੀਂ ਪਤਾ ਲੱਗਿਆ ਤੁਹਾਨੂੰ?
ਨਾ।
ਕਿਉਂਕਿ ਜਦੋਂ ਆਪਾਂ ਇੰਟਰਵਿਊ ਤੋਂ ਪਹਿਲਾਂ ਵੀ ਮਿਲੇ ਸੀ, ਤੁਸੀਂ ਕਿਹਾ ਕਿ ਮੈਂ ਹੈਰਾਨ ਹਾਂ ਪੰਝੱਤਰ ਸਾਲ ਗਏ ਕਿੱਥੇ।
ਲੱਗਿਆ ਹੀ ਹੈ ਕਿਉਂਕਿ ਬਚਪਨ ਦੇ ਵਿੱਚ ਅਸੀਂ ਉਹ ਸਮਾਂ ਦੇਖਿਆ ਜਦੋਂ ਸਾਡੇ ਜਿਹੜੀ ਜਿਹੜੀ ਸਾਡਾ ਖੇਤੀ ਹੈ ਉਹਦੇ ਉੱਤੇ ਹੀ ਸਾਡੀਆਂ ਸਾਰੇ ਪਰਿਵਾਰ ਪਲਦੇ ਸੀ।
ਹੂੰ ਹੂੰ ਹੂੰ
ਸਾਡਾ ਬਿਜ਼ਨਸ ਵਾਲੀ ਹੋਰ ਵਾਲੀ ਗੱਲ ਨਹੀਂ, ਸਾਡਾ ਜਿਉਣ ਦਾ ਇੱਕ ਤਰੀਕਾ ਸੀ, ਜਿਉਂਦੇ ਸਾਂ ਅਸੀਂ ਉਸ ਖੇਤੀ ਦੇ ਸਿਰ 'ਤੇ, ਉਹ ਪਰਿਵਾਰ ਜਿਉਂਦੇ ਸੀ ਔਰ ਖੇਤੀ ਨਾਲ ਸਾਰਾ ਦਾ ਸਾਰੀ ਫੈਮਿਲੀ ਜੁੜੀ ਹੋਈ ਸੀ।
ਅੱਛਾ ਜੀ। ਹੂੰ
ਮੈਨੂੰ ਯਾਦ ਹੈ ਜਦੋਂ ਰਾਤਾਂ ਨੂੰ ਠੰਡੀਆਂ ਰਾਤਾਂ ਦੇ ਵਿੱਚ ਪਾਣੀ ਲਾਉਣ ਜਾਂਦੇ ਸੀਗੇ ਅਤੇ ਕੱਚੇ ਖਾਲ ਹੁੰਦੇ ਸੀ, ਵੱਡੇ ਖਾਲ ਹੁੰਦੇ ਸੀ, ਔਰ ਪਾਣੀ ਟੁੱਟਣ ਤੋਂ ਬੜਾ ਡਰਦੇ ਸੀ, ਜੇ ਟੁੱਟ ਗਿਆ ਤਾਂ ਪਾਣੀ ਵੱਜਣਾ ਨਹੀਂ।
ਹੂੰ ਹੂੰ ਹਾਂਜੀ ਹਾਂਜੀ
ਔਰ ਪਾਣੀ ਇੰਨਾ ਸਮੱਸਿਆ ਹੁੰਦੀ ਸੀ ਪਾਣੀ ਦੀ ਵੀ ਜੇ ਪਾਣੀ ਦੀ ਇੱਕ ਵਾਰੀ ਵੀ ਗਈ ਤਾਂ ਸਮਝ ਲਓ ਸਾਡੀ ਸਾਰੀ ਫਸਲ ਗਈ।
ਹੂੰ
ਉਹਨਾਂ ਦਿਨਾਂ ਦੇ ਵਿੱਚ ਆਪਣੇ ਪਿਓ ਨਾਲ ਜਾ ਕੇ ਆਪਦੇ ਉੱਤੇ ਜਿਹੜੀ ਖੇਸੀ ਲਈ ਆ, ਖੇਸ ਲਿਆ ਜਾਂ ਦੋਹਰ ਉਹਨੂੰ ਕਹਿੰਦੇ ਸੀ ਅਸੀਂ, ਉਹ 'ਤੇ ਲਈ ਠੰਡ ਤੋਂ ਲਈ, ਪਰ ਜੇ ਪਾਣੀ ਦਾ ਕੋਈ ਮੂੰਹਾਂ ਟੁੱਟ ਜਾਣਾ, ਕੋਈ ਖਾਲਾ ਬੰਨਾ ਟੁੱਟ ਜਾਣਾ ਅਤੇ ਫਿਰ ਵਿੱਚ ਡਿੱਗ ਪੈਣਾ, ਵਿੱਚ ਡਿੱਗ ਕੇ ਔਰ ਫਿਰ ਬਾਪ ਨੇ, ਜਿਹਨੂੰ ਚਾਚਾ ਜੀ ਕਹਿੰਦੇ ਸੀ, ਫਿਰ ਉਹਨਾਂ ਨੇ ਬੰਨਣਾ ਪਾਣੀ।
ਹੂੰ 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 ਅੱਛਾ ਜੀ। ਹੂੰ ਅੱਛਾ ਜੀ।
ਹਾਂ, ਆਪ ਬੰਨ ਬਣ ਜਾਣਾ ਵਿੱਚ, ਬੰਨ ਬਣ ਜਾਣਾ।
ਆਪ ਡਿੱਗ ਕੇ ਬੰਨ ਬਣਨਾ। ਹੂੰ ਹੂੰ
ਔਰ ਤੱਤਿਆਂ ਰੇਤਿਆਂ ਦੇ ਉੱਤੇ ਜਦੋਂ ਯਾਦ ਹੈ ਅਸੀਂ ਜਦੋਂ ਜਦੋਂ ਸਕੂਲ ਸਾਡੇ ਪ੍ਰਾਇਮਰੀ ਤੋਂ ਬਾਅਦ ਜਦੋਂ ਮਿਡਲ ਸਕੂਲ ਜਾਂਦੇ ਹਾਂ ਅਤੇ ਜੇਠ ਹਾੜ ਦੀਆਂ ਧੁੱਪਾਂ ਜਾਂ ਆਪਾਂ ਅਪ੍ਰੈਲ ਮਈ ਦਾ ਸਮਾਂ ਜਿਹੜਾ ਹੈਗਾ, ਉਦੋਂ ਪੈਰਾਂ ਦੇ ਵਿੱਚ ਨਾ ਉਸ ਕਿਸਮ ਦੀਆਂ ਜੁੱਤੀਆਂ, ਉਸ ਕਿਸਮ ਦਾ ਬਹੁਤ ਘੱਟ ਹੁੰਦਾ ਸੀ ਜਾਂ ਥੱਲਿਓਂ ਟੁੱਟੀਆਂ ਹੋਣੀਆਂ।
ਹੂੰ ਹੂੰ ਅੱਛਾ ਜੀ।
ਔਰ ਉਦੋਂ ਡੇਢ ਕਿਲੋਮੀਟਰ ਦਾ ਜਾਂ ਪੌਣੇ ਦੋ ਕਿਲੋਮੀਟਰ ਦਾ ਰਸਤਾ ਦੁਪਹਿਰ ਵੇਲੇ ਜਦੋਂ ਦੋ ਵਜੇ ਜਾਂ ਡੇਢ ਵਜੇ ਛੁੱਟੀ ਹੋਣੀ ਅਤੇ ਰਾਹ 'ਚ ਦਰਖਤ ਨਾ ਹੋਣਾ,
ਹੂੰ ਅੱਛਾ ਜੀ।
ਉਹ ਉਹ ਟਾਈਮ ਪਾਸ ਕਰਨਾ ਔਰ ਉਹ ਉਹ ਜਿਹੜਾ ਅਸੀਂ ਲੰਘਦੇ ਸੀ ਉਸ ਉਹ ਉਹ ਜਿਹੜਾ ਉਹ ਉਹਨਾਂ ਧੁੱਪਾਂ ਦੇ ਵਿੱਚ, ਉਹ ਯਾਦ ਹੈ ਵੀ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਪੈਰਾਂ ਦੇ ਅਸੀਂ ਅਸੀਂ ਭੱਜ ਕੇ ਇੱਥੋਂ ਇੱਥੇ ਖੜ੍ਹੇ ਅਸੀਂ, ਇੱਥੋਂ ਅਸੀਂ ਭੱਜਣਾ, ਉਹ ਫਲਾਣੇ ਥਾਂ ਨਾ ਅੱਕ ਹੈ, ਉੱਥੇ ਪੈਰ ਰੱਖਣੇ ਜਾ
ਹੂੰ। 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 ਅੱਛਾ ਜੀ, ਠੀਕ ਹੈ।
ਉੱਥੇ ਉੱਥੇ ਬੂਈ ਹੈ, ਉੱਥੇ ਜਾ ਕੇ ਪੈਰ ਰੱਖਣੇ ਜਾ ਕੇ।
ਹੂੰ। ਹੂੰ।
ਫਿਰ ਇੱਕ ਟੁੱਟੀ ਜਿਹੀ ਬੇਰੀ ਹੁੰਦੀ ਸੀ ਤੇ ਉੱਥੇ ਜਾ ਕੇ ਸਾਹ ਲੈਣਾ।
ਹੂੰ।
ਔਰ ਸਵੇਰ ਵੇਲੇ ਮੈਨੂੰ ਯਾਦ ਹੈ ਇੱਕ ਦੋਧੀ ਹੁੰਦਾ ਸੀ, ਸਾਈਕਲ 'ਤੇ ਜਾਂਦਾ ਹੁੰਦਾ ਸੀ, ਉਹ ਅਬੋਹਰ ਤੋਂ ਆਉਂਦਾ ਸੀ ਅਤੇ ਭਾਗੂ ਜਾ ਕੇ ਦੁੱਧ ਢੋਂਦਾ ਸੀ।
ਅੱਛਾ ਜੀ। ਹੂੰ। ਅੱਛਾ ਜੀ।
ਅਸੀਂ ਉਹਨੂੰ ਉਡੀਕਣਾ ਵੀ ਦੋਧੀ ਆਊ ਅਤੇ ਦੋਧੀ ਦੇ ਪਿੱਛੇ ਭੱਜ ਕੇ ਸਕੂਲ ਜਾ ਸਾਰੇ ਦਾ ਸਾਰਾ ਰਸਤਾ ਭੱਜ ਕੇ ਪਾਰ ਕਰਨਾ।
ਹੂੰ। ਅੱਛਾ ਜੀ। ਹੂੰ।
ਮਤਲਬ ਉਹਨਾਂ ਹਾਲਾਤਾਂ ਦੇ ਵਿੱਚ ਅਸੀਂ ਇਹ ਇਸ ਕਿਸਮ ਦੀ ਸਿੱਖਿਆ ਲਈ ਹੋਈ ਹੈ। ਔਰ ਅੱਜ ਦੇ ਬੱਚਿਆਂ ਦਾ ਵੇਖੋ ਤੁਸੀਂ, ਅੱਜ ਤਾਂ ਪਤਾ ਹੀ ਨਹੀਂ ਹੈਗਾ ਜਿਸ ਕਿਸਮ ਦੇ ਹਾਲਾਤਾਂ ਦੇ ਵਿੱਚ ਅਸੀਂ ਗੁਜ਼ਰੇ ਹਾਂ, ਨਹੀਂ ਹੈਗੇ।
ਹੂੰ। ਹੂੰ। ਬਿਲਕੁਲ।
ਅਸੀਂ ਜਿਹੜੀ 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 ਫਲੇ ਜਿਹੜੀਆਂ ਕਣਕਾਂ ਕੱਢਦੇ ਸੀ ਇੰਨੇ ਧੁੱਪਾਂ ਦੇ ਵਿੱਚ, ਅਪ੍ਰੈਲ ਦੇ ਮਹੀਨੇ ਪੰਦਰਾਂ ਪੰਦਰਾਂ ਅਪ੍ਰੈਲ ਨੂੰ ਜਾਂ ਇਸ ਤੋਂ ਬਾਅਦ ਪੂਰੀ ਦੀ ਪੂਰੀ ਵਾਢੀ ਕਰਨੀ ਔਰ ਮਤਲਬ ਲੇਬਰ ਨਾਲ ਕੰਮ ਕਰਨਾ ਔਰ ਉਹ ਲੇਬਰ ਦੇ ਬਰਾਬਰ ਕੰਮ ਕਰਨਾ।
ਹਾਂਜੀ। ਹੂੰ। ਹੂੰ। ਹੂੰ।
ਔਰ ਜਦੋਂ ਫਲੇ ਪਾਉਣੇ, ਉਦੋਂ ਫਲਿਆਂ ਦਾ ਕੰਮ ਕੀ ਹੁੰਦਾ ਸੀਗਾ, ਬੇਰੀਆਂ ਦੇ, ਕਿੱਕਰਾਂ ਦੇ ਮੋਹੜੇ ਜਿਹੜੇ ਆ ਉਹਨੂੰ ਵੱਢ ਵੱਢ ਕੇ ਵੱਢ ਵੱਢ ਕੇ ਇਕੱਠੇ ਕਰਕੇ ਉਹਨਾਂ ਨੂੰ ਬੰਨ੍ਹ ਕੇ ਉਹਨਾਂ ਦੇ ਵਿੱਚ ਜਿਹੜੇ ਨਾੜ ਹੁੰਦੇ ਆ ਆਪਣੇ ਕਣਕ ਦੇ, ਉਹਨਾਂ ਨੂੰ ਫਸਾ ਫਸਾ ਕੇ ਉਹ ਤਿਆਰ ਕਰਦੇ ਸੀ।
ਹਾਂਜੀ। ਹੂੰ। ਕਣਕ ਦੇ। ਅੱਛਾ ਜੀ।
ਫਿਰ ਉਹ ਗੇੜੇ ਕੱਢਦੇ ਸੀ, ਕਣਕ ਵਿਛਾਈ ਜਾਂਦੇ ਸੀ, ਗੇੜੇ ਕੱਢੀ ਜਾਂਦੇ ਸੀ, ਕਣਕ ਵਿਛਾਈ ਜਾਂਦੇ ਸੀ, ਗੇੜੇ ਕੱਢੀ ਜਾਂਦੇ ਸੀ।
ਹੂੰ। ਅੱਛਾ ਜੀ। ਹੂੰ।
ਉਹਨਾਂ ਦਿਨਾਂ ਦੇ ਵਿੱਚ ਮਾਂ ਪਿਓ ਵੀ ਥੱਕ ਜਾਂਦੇ ਸੀ, ਹੋਰ ਹੁੰਦੇ ਸੀ। ਜਦੋਂ ਥੱਕਦੇ ਸੀ ਤਾਂ ਸਾਨੂੰ ਤੋਰ ਦਿੰਦੇ ਸੀ, ਤੁਸੀਂ ਚਲਾਓ।
ਹੂੰ।
ਅਸੀਂ ਉਹ ਜਦੋਂ ਫਲਿਆਂ ਦੇ ਵਿੱਚ ਜਾਂਦੇ ਸੀ, ਬਲਦਾਂ ਨੂੰ ਵਿਚਾਲੇ ਖੜ੍ਹਦੇ, ਅੱਗੇ ਅੱਗੇ ਉਹਨਾਂ ਦੇ ਪਾਈ ਪੰਜਾਲੀ ਹੁੰਦੀ, ਉਹਨਾਂ ਦੇ ਵਿੱਚ ਖੜ੍ਹ ਕੇ ਤੁਰੇ ਫਿਰਦੇ ਅਤੇ ਮਤਲਬ ਦੁਪਹਿਰ ਵੇਲੇ ਨੀਂਦ ਆ ਜਾਣੀ,
ਅੱਛਾ ਜੀ।
ਗੂੜ੍ਹੀ ਨੀਂਦ ਆ ਜਾਣੀ।
ਹੂੰ।
ਹੱਥ ਪਾਏ ਹੋਣੇ, ਹੱਥ ਛੁੱਟ ਜਾਣੇ, ਥੱਲੇ ਡਿੱਗ, ਉਹ ਕੰਡਿਆਂ ਵਾਲੇ ਫਲੇ ਉੱਥੋਂ ਹੀ ਟੱਪੇ
ਥੱਲੇ ਡਿੱਗ ਪੈਣਾ। ਹੂੰ।
ਉਹ ਕੰਡਿਆਂ। ਫਿਰ ਫਿਰ ਭੱਜ ਕੇ ਜਦੋਂ ਰੌਲਾ ਪੈਣਾ, ਫਿਰ ਉੱਠਣਾ, ਫਿਰ ਉਹ ਪੇਰੈਂਟਸ ਨੇ ਉਹ ਕੰਡੇ ਵਿੱਚੋਂ ਕੱਢਣੇ।
ਹੂੰ, ਹੂੰ।
ਮਤਲਬ ਉਹ ਹੰਢਾਇਆ, ਉਹ ਮ ਉਹ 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 ਪੀਰੀਅਡ ਹੰਢਾਇਆ ਸੀ ਸਾਡੇ ਬਚਪਨ ਦਾ।
ਵੈਸੇ ਤੇ ਤੁਸੀਂ ਆਪਣੀ ਪੋਸਟ 'ਚ ਲਿਖਿਆ ਸੀ ਕਿ ਮੇਰੇ ਤਿੰਨੋਂ ਬੱਚੇ ਅੰਬਰਦੀਪ ਫਿਲਮਸਾਜ਼ ਬਣ ਗਏ ਨੇ, ਤੁਹਾਡਾ ਛੋਟਾ ਬੇਟਾ ਉਹ ਬੈਂਕ ਮੈਨੇਜਰ ਹੈ, ਤੁਹਾਡੀ ਬੇਟੀ ਸਕੂਲ ਟੀਚਰ ਨੇ।
ਹੂੰ। ਹਾਂ।
ਤੁਸੀਂ ਕਿਹਾ ਕਿ ਮੈਂ ਬਹੁਤ ਸੰਤੁਸ਼ਟ ਹਾਂ, ਪਰ ਇੱਕ ਉਮਰ ਹੁੰਦੀ ਹੈ ਨਾ ਕਿ ਬੰਦਾ ਆਪਣੀ ਜ਼ਿੰਦਗੀ ਨੂੰ ਵੇਖਦਾ, ਕਲਪਨਾ ਕਰਦਾ ਕਿ ਮੇਰੀ ਜ਼ਿੰਦਗੀ ਇਹੋ ਜਿਹੀ ਹੋਏਗੀ।
ਹੂੰ।
ਸੋ ਤੁਸੀਂ ਕਿਹੋ ਜਿਹੀ ਜ਼ਿੰਦਗੀ ਦਾ ਸੁਪਨਾ ਲੈਂਦੇ ਸੀ?
ਨਹੀਂ, ਮੇਰਾ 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 ਐਕਚੁਅਲੀ ਮੈਂ ਨਾ ਮੈਨੂੰ ਨਾ ਸ਼ਹਿਦ ਦੀ ਗੁੜਤੀ ਟਾਈਪ ਮਿਲੀ ਸੀ ਮੈਨੂੰ।
ਹੂੰ। ਅੱਛਾ ਜੀ।
ਮੇਰਾ ਪੇਟ ਦਰਦ ਹੁੰਦਾ ਸੀ ਬਚਪਨ ਦੇ ਵਿੱਚ, ਔਰ ਲੋਕਲ ਦਵਾਈਆਂ ਵੈਦਾਂ ਵੂਦਾਂ ਤੋਂ ਅਸੀਂ ਲੈਂਦੇ।
ਹੂੰ।
ਪੇਰੈਂਟਸ ਮੇਰੇ, ਮੇਰਾ ਮੈਂ ਫਾਦਰ ਨੂੰ ਚਾਚਾ ਜੀ ਕਹਿੰਦੇ ਸੀ, ਚਾਚਾ ਜੀ ਨਾਲ ਜਾਂਦੇ, ਲੇਕਿਨ ਉਹ ਨਾ ਆਰਾਮ ਆਇਆ।
ਹੂੰ। ਅੱਛਾ ਜੀ, ਠੀਕ ਹੈ ਜੀ। ਹੂੰ।
ਤਾਂ ਫਿਰ ਉਹ ਮੈਨੂੰ ਫਰੀਦਕੋਟ ਲੈ ਆਏ।
ਅੱਛਾ ਜੀ।
ਮਹਾਰਾਜਾ ਹਸਪੀਟਲ ਸੀ ਸਾਡੇ ਟੋਟਲ ਏਰੀਏ ਦੇ ਵਿੱਚ, ਇਹੀ ਹਸਪੀਟਲ ਸੀ ਜਿਹੜਾ ਵੱਡਾ ਹਸਪੀਟਲ ਵੱਜਦਾ ਸੀ।
ਹੂੰ। ਹੂੰ। ਅੱਛਾ ਜੀ।
ਉੱਥੇ ਗਏ। ਉੱਥੇ ਇਲਾਜ ਦੇ ਦੌਰਾਨ ਦੋ ਦਿਨ, ਤਿੰਨ ਦਿਨ, ਚਾਰ ਦਿਨ ਅਸੀਂ ਰਹੇ ਉੱਥੇ।
ਹੂੰ।
ਅਤੇ ਸਵੇਰੇ ਸਵੇਰੇ ਜਦੋਂ ਅਸੀਂ ਚਾਹ ਦਾ ਕੱਪ ਪੀਣ ਆਉਂਦੇ ਸੀ, ਉੱਥੇ ਕੋਈ ਚੌਂਕ ਹੈਗਾ ਸੀਗਾ, ਇੱਕ ਚਾਹ ਦੀ ਦੁਕਾਨ ਹੈਗੀ ਸੀਗੀ, ਇੱਕ ਪਿੱਪਲ ਦਾ ਦਰਖਤ ਹੈਗਾ ਸੀਗਾ।
ਹੂੰ।
ਉੱਥੇ ਸਵੇਰੇ ਸਵੇਰੇ ਚਾਹ ਪੀਣ ਆਉਣਾ, ਚਾਹ ਦੇ ਨਾਲ ਕੇਕ ਖਾਣਾ। ਅਤੇ ਉੱਥੇ ਇੱਕ ਨਾ ਬਜ਼ੁਰਗ ਹੈਗੇ ਸੀ।
ਅੱਛਾ ਜੀ।
ਉਹ ਬਜ਼ੁਰਗ ਥੱਲੇ ਚਾਦਰ ਵਿਛਾ ਕੇ ਕਿੱਸੇ,
ਹੂੰ।
ਕੁਛ ਕਿਤਾਬਾਂ ਉਹ ਵਿਛਾ ਕੇ ਅਤੇ ਵੇਚਦੇ ਹੁੰਦੇ ਸੀ।
ਅੱਛਾ ਜੀ। ਹੂੰ।
ਅਤੇ ਮੇਰਾ ਜੀਅ ਕਰਨਾ ਵੀ ਵੇਖਾਂ ਕੀ ਹੈ।
ਹੂੰ। ਹੂੰ।
ਤਾਂ ਉਸ ਉਹਨਾਂ ਕਿਤਾਬਾਂ 'ਚੋਂ ਸੁੱਚਾ ਸੂਰਮਾ, ਹੀਰ ਵਾਰਿਸ,
ਹੂੰ।
ਇਸ ਕਿਸਮ ਦੀਆਂ ਕੋਈ ਕਿਤਾਬਾਂ ਲਈਆਂ ਅਤੇ ਉਹਨਾਂ ਨੂੰ ਪੜ੍ਹਨਾ ਸ਼ੁਰੂ ਕਰਤਾ।
ਅੱਛਾ ਜੀ। ਹੂੰ।
ਹੀਰ ਵਾਰਿਸ ਉਹਨਾਂ ਦਿਨਾਂ 'ਚ ਬਹੁਤ ਚੰਗੀ ਲੱਗਦੀ ਸੀ, ਔਰ ਫਿਰ ਗਾ ਕੇ ਗਾਉਂਦਾ, ਮੇਰੀ ਆਵਾਜ਼ ਅੱਛੀ ਸੀ।
ਹੂੰ। ਹੂੰ। ਅੱਛਾ ਜੀ, ਫਿਰ ਅੱਜ ਅਸੀਂ ਸੁਣਾਂਗੇ ਵੀ ਕੁਛ ਤੁਹਾਡੇ ਤੋਂ।
ਨਹੀਂ, ਉਹ ਉਦੋਂ ਦੀਆਂ ਗੱਲਾਂ ਸੀ।
ਜੀ।
ਹੀਰ ਜਿਹੜੇ ਮੇਰੇ ਪਿੰਡ ਦੇ ਲੋਕ ਸੀਗੇ, ਮੇਰੇ ਪਿੰਡ ਦੇ ਛੱਪੜ ਦੇ ਉੱਤੇ ਪਿੱਪਲ ਸੀ, ਬੋਹੜ ਸੀ, ਇੱਕ ਡੇਰਾ ਸੀ।
ਅੱਛਾ ਜੀ।
ਉਹ ਦੁਪਹਿਰ ਵੇਲੇ ਸਾਰੇ ਜਿਹੜੇ ਆ ਆ ਕੇ ਛੱਪੜ ਤੋਂ ਹਵਾ ਆਉਂਦੀ ਸੀ, ਪਿੱਪਲਾਂ ਥੱਲੇ ਠੰਡੀ ਛਾਂ, ਪਾਣੀ ਛੱਟ ਕੇ ਅਤੇ ਥੱਲੇ ਚਾਦਰਾਂ ਵਿਛਾ ਕੇ ਕੋਈ ਤਾਸ਼ ਖੇਡਦਾ ਸੀ, ਕੋਈ ਬਾਰਾਂ ਬੀਟੀ ਖੇਡਦਾ ਸੀ, ਕੋਈ ਕਿਸੇ ਕਿਸਮ ਦੇ।
ਹੂੰ। ਅੱਛਾ ਜੀ।
ਅਤੇ ਉਹ ਮੇਰੇ ਜਿਹੜੇ ਆਂਢ ਗੁਆਂਢ ਵਾਲੇ ਸੀਗੇ, ਉਹ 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 ਮੈਨੂੰ ਬੁਲਾ ਲੈਂਦੇ ਸੀ ਵੀ ਨਾਲੇ ਤੇਰਾ ਉਹ ਕਿੱਸਾ ਚੱਕ ਲਈ ਅਤੇ ਨਾਲੇ ਉੱਥੇ ਕਿੱਸਾ ਲਈ।
ਹੂੰ। ਹੂੰ। ਅੱਛਾ ਜੀ, ਠੀਕ ਹੈ।
ਉਹ ਉੱਥੇ ਆ ਕੇ ਦੁਪਹਿਰ ਵੇਲੇ ਜਦੋਂ ਕਿੱਸਾ ਗਾਉਂਦੇ ਸੀ, ਤਾਂ ਉਹ ਦਿਨ ਜਿਹੜੇ ਹੈਗੇ ਆ, ਮੈਂ ਸਮਝਦਾ ਵੀ ਸ਼ਾਇਦ ਪੰਜਾਬ 'ਚ ਹੀ ਨਹੀਂ ਮਿਲਣਗੇ ਉਸ ਕਿਸਮ ਦੇ ਦਿਨ ਜਿਹੜੇ ਹੈਗੇ ਆ।
ਹੂੰ, ਹੂੰ। ਹੂੰ, ਬਿਲਕੁਲ।
ਹੁਣ ਵੀ ਮੈਂ ਜਾ ਕੇ ਆਇਆ ਪਿੱਛੇ ਜੇ ਕੋਈ ਦਸ ਕੁ ਦਿਨ ਪਹਿਲਾਂ ਪਿੰਡ ਜਾ ਕੇ ਆਇਆ, ਤਾਂ ਮੈਂ ਸਾਰਾ ਪਿੰਡ ਘੁੰਮ ਕੇ ਆਇਆ।
ਹੂੰ। ਹਾਂਜੀ। ਹੂੰ।
ਮੈਂ ਉਹ ਥਾਂ ਵੇਖ ਕੇ ਆਇਆ, ਉਹ ਉਹ ਪਿੱਪਲ, ਉਹ ਬੋਹੜ ਜਿਹੜੇ ਜਿਹੜੀ ਜਿਹੜੀ ਜਿਹੜੇ ਸੁੱਕ ਟੁੰਡ ਮਰੁੰਡ ਹੋ ਗਏ ਆ, ਪਿੱਪਲਾਂ ਉਹ ਜਿਹੜੇ ਜਿਹੜੇ ਛੱਪੜ ਹੈਗੇ ਸੀ ਉਹ ਸੁੱਕ ਗਏ ਹੈ।
ਅੱਛਾ ਜੀ। ਹੂੰ। ਹੂੰ।
ਔਰ ਜਿਹੜਾ ਮੇਰਾ ਸਕੂਲ ਹੈਗਾ ਸੀ, ਉਹ ਇੱਕੋ ਕਮਰਾ ਸੀਗਾ, ਉਹਦੀ ਥਾਂ 'ਤੇ ਕੁਛ ਹੋਰ ਹੀ ਬਣ ਗਿਆ।
ਹੂੰ, ਹੂੰ। ਅੱਛਾ ਜੀ।
ਮੈਂ ਉਹਨਾਂ ਗਲੀਆਂ 'ਚ, ਉਹ ਧਰਮਸ਼ਾਲਾ ਜਿੱਥੇ ਜਿੱਥੇ ਮੈਂ ਮੇਰੀ ਪਹਿਲੀ ਜਮਾਤ ਦਾ ਜਿਹੜਾ ਜਦੋਂ ਬਾਰਿਸ਼ਾਂ 'ਚ ਹੁੰਦਾ ਸੀ, ਮੈਂ ਉਹ ਧਰਮਸ਼ਾਲਾ ਦੇਖ ਕੇ ਆਇਆ।
ਹਾਂਜੀ, ਹਾਂ, ਬਿਲਕੁਲ।
ਔਰ ਲੱਗਿਆ ਮੈਨੂੰ ਵੀ ਇਹ ਇਹ ਚੀਜ਼ਾਂ ਜਿਹੜੀਆਂ ਨਹੀਂ ਜਾਂਦੀਆਂ, ਦਿਲੋਂ ਜਾਂਦੀਆਂ ਨਹੀਂ।
ਹੂੰ, ਹੂੰ।
ਹੁਣ ਵੀ ਜਦੋਂ ਮਨ ਕਰਦਾ ਵੀ ਨਹੀਂ ਉੱਥੇ ਜਾ ਕੇ ਆਈਏ, ਉੱਥੇ ਦੇਖ ਕੇ ਆਈਏ।
ਹੂੰ।